ਦੇਖੋ, ਗੱਲ ਏਦਾਂ ਹੈ।
ਜੀ ਸਰ।
ਸਾਡਾ ਬੇਸਿਕਲੀ ਮੈਸੇਜ ਹੀ ਸਿੰਬੋਲਿਕ ਮੈਸੇਜ ਸੀਗਾ ਦੱਸਣ ਵਾਸਤੇ ਕਿ ਸਾਰੇ ਲੁਧਿਆਣੇ 'ਚ ਗੰਦ ਪਿਆ, ਸਪੈਸ਼ਲੀ ਵੈਸਟ ਬਹੁਤ ਗੰਦ ਪਿਆ ਹੋਇਆ। ਉਹਦੀ ਡਿਊਟੀ ਬਣਦੀ ਹੈ ਕਾਰਪੋਰੇਸ਼ਨ ਦੀ ਚੱਕਣ ਦੀ। ਇਹ ਰੋਜ਼ ਸਾਡੇ ਸੰਜੀਵ ਅਰੋੜਾ ਜੀ ਮੀਟਿੰਗਸ ਲੈ ਰਹੇ ਆ ਅਫਸਰਸ ਦੀ। ਹਾਲਾਂਕਿ ਇਹਨਾਂ ਕੋਲ ਕਪੈਸਿਟੀ ਕੋਈ ਨਹੀਂ ਹੈਗੀ, ਪਰ ਲੈ ਰਹੇ ਆ। ਲੈਣ ਦੇ ਬਾਵਜੂਦ ਕੀ ਕਹਿੰਦੇ ਨਾ, ਉਹ ਸਰਪੰਚਾਂ ਪੰਚਾਂ ਦਾ ਕਹਿਣਾ ਇੱਕ ਪਾਸੇ, ਪਰਨਾਲਾ ਉੱਥੇ ਦਾ ਉੱਥੇ, ਉਹ ਹਾਲ ਹੋ ਰਿਹਾ। ਅਸੀਂ ਅੱਜ ਸਿੰਬੋਲਿਕਲੀ ਗੱਲ ਕਰਨ ਆਏ ਸੀਗੇ। ਹਾਲਾਂਕਿ ਡਿਸਪੋਜ਼ਲ ਤਾਂ ਅਸੀਂ ਕਰ ਦੇਣੀ ਹੈ ਇਹਦੀ, ਸਾਨੂੰ ਪਤਾ ਡਿਸਪੋਜ਼ਲ ਕਿੱਥੇ ਕਰਨੀ ਹੈ, ਡਿਸਪੋਜ਼ਲ ਕਰਨੀ ਹੈ। ਸਾਨੂੰ ਪਹਿਲੇ ਆਇਆਂ ਨੂੰ ਅਸੀਂ ਕਿਹਾ, ਯਾਰ ਪਾਣੀ ਦਾ ਪੁੱਛ ਲਓ ਸਾਨੂੰ, ਪਾਣੀ ਵੀ ਨਹੀਂ ਪੁੱਛਦੇ। ਹੁਣ ਕਹਿੰਦੇ 5 ਮਿੰਟ 'ਚ ਅਸੀਂ ਆ ਜਾਵਾਂਗੇ। 5 ਮਿੰਟ ਅਸੀਂ ਵੇਟ ਕਰੀਏ, 5 ਮਿੰਟ ਤਾਂ ਗੱਲਾਂ 'ਚ ਹੀ ਲੰਘ ਗਏ ਮੇਰਾ ਖਿਆਲ। ਠੀਕ ਹੈ, 5-7 ਮਿੰਟ ਗੇਟ ਵੀ ਬੰਦ ਕਰ ਲਏ ਉਹਨਾਂ ਨੇ। ਚਲੋ ਕੋਈ ਗੱਲ ਨਹੀਂ, ਸਾਡੀ ਤਾਂ ਵੀ ਉਹਨਾਂ ਨੂੰ ਫਤਿਹ ਆ। ਤੇ ਅਸੀਂ ਤਾਂ ਉਹਨਾਂ ਨੂੰ ਰਿਕੁਐਸਟ ਕਰਦੇ ਹੈਗੇ ਆ ਕਿ ਭਾਈ, ਜੇ ਤੁਸੀਂ ਮੈਂਬਰ ਪਾਰਲੀਮੈਂਟ ਰਾਜ ਸਭਾ ਦੇ ਹੈਗੇ ਹੋ ਤੇ ਉਹਨਾਂ ਦੀ ਕੋਈ ਡਿਊਟੀਆਂ ਹੁੰਦੀਆਂ ਨੇ, ਉਹ ਡਿਊਟੀਆਂ ਆਪਣੀਆਂ ਪੂਰੀਆਂ ਕਰ ਲਓ। ਤੁਸੀਂ ਨਹੀਂ ਕਰ ਰਹੇ ਹੈਗੇ ਤਾਂ ਤੁਹਾਨੂੰ ਯਾਦ ਕਰਾਉਣ ਆਏ ਆ ਅਸੀਂ, ਆਮ ਆਦਮੀ ਪਾਰਟੀ ਨੂੰ ਯਾਦ ਕਰਾਉਣ ਆਏ ਆ ਕਿ ਤੁਸੀਂ ਝੂਠ ਦੇ ਉੱਤੇ ਆ ਕੇ ਆਪਣੇ ਸਰਕਾਰ ਬਣਾਈ ਆ ਤੇ ਅਸੀਂ ਤੁਹਾਨੂੰ ਸੱਚ ਦਿਖਾ ਰਹੇ ਹਾਂ, ਤੁਹਾਨੂੰ ਸ਼ੀਸ਼ਾ ਦਿਖਾ ਰਹੇ ਹਾਂ ਕਿ ਸੱਚ ਕੀ ਹੈ। ਸੋ ਇਹਨਾਂ ਨੇ ਤਾਂ ਸਾਡਾ ਪਹਿਲੇ ਮਨ ਸੀਗਾ ਕਿ ਇੱਕ ਅੱਧਾ ਪੱਤਾ ਇੱਥੇ ਸੁੱਟ ਦਿੰਦੇ, ਪਰ ਸਾਡਾ ਦਿਲ ਨਹੀਂ ਅਲਾਉ ਕਰਦਾ। ਅਸੀਂ ਇਹਨੂੰ ਗੰਦਾ ਨਹੀਂ ਕਰਨਾ ਚਾਹੁੰਦੇ ਇਲਾਕੇ ਨੂੰ। ਇਹ ਮੇਰਾ ਆਪਣਾ ਇਲਾਕਾ, ਇੱਕ ਜਗ੍ਹਾ ਤੋਂ ਗੰਦ ਚੱਕ ਕੇ ਦੂਜੀ ਜਗ੍ਹਾ ਗੰਦ ਸੁੱਟਾਂਗੇ ਨਾ, ਇਹਦਾ ਮਤਲਬ ਆ ਅਸੀਂ ਆਪ ਗੰਦਾ ਕਰ ਰਹੇ ਹਾਂ। ਸੋ ਅਸੀਂ ਕੋਈ ਗੰਦਾ ਨਹੀਂ ਕਰਨਾ, ਕੋਈ ਨਹੀਂ ਕਰਨਾ ਹੈਗਾ। ਅਸੀਂ ਤਾਂ ਇੱਕ ਦਿਖਾਣ ਆਏ ਹੈਗੇ ਆ। ਮੈਂ ਦੱਸਦਾ, ਹੁਣ ਵੇਖੋ ਤੁਸੀਂ ਦਰਵਾਜ਼ੇ ਨਾਲ ਲੌਕ ਕਰ ਲਏ ਆ।
ਉਧਰ ਘੁਮਾਓ।
ਕਿਆ ਕੈਮਰਾ ਘੁਮਾ ਲਓ।
ਕੈਮਰਾ ਘੁਮਾਓ ਤੇ ਦੇਖੋ।
ਵੇਖੋ, ਇਹ ਦਰਵਾਜ਼ੇ ਸਾਡੇ ਲਈ ਨਹੀਂ ਬੰਦ ਕੀਤੇ ਹੋਏ। ਇਹ ਦਰਵਾਜ਼ਾ ਹੁਣ ਜਿਹੜਾ ਲੌਕ ਕੀਤਾ ਨਾ ਉਹਨਾਂ ਨੇ, ਇਹ ਸਾਡੇ ਜਾਣ ਤੋਂ ਬਾਅਦ ਖੁੱਲ੍ਹ ਜਾਣਾ, ਮੈਨੂੰ ਪਤਾ। ਇਹ ਦਰਵਾਜ਼ਾ ਇਹਨਾਂ ਨੇ ਵੈਸਟ ਦੇ ਲੋਕਾਂ ਲਈ ਬੰਦ ਕੀਤਾ, ਪੰਜਾਬ ਦੇ ਵਾਸੀਆਂ ਲਈ ਬੰਦ ਕੀਤਾ, ਸਾਡੇ ਲਈ ਨਹੀਂ ਬੰਦ ਕੀਤਾ ਹੈਗਾ। ਸੋ ਅੱਜ ਪੰਜਾਬ ਵਾਸੀਆਂ ਵਾਸਤੇ ਜਿੱਥੇ ਦਰਵਾਜ਼ੇ ਬੰਦ ਹੋਏ ਆ, ਅਸੀਂ ਫਿਰ ਵੀ ਇਹਨਾਂ ਨੂੰ ਫਤਿਹ ਬੁਲਾ ਕੇ ਚੱਲੇ ਆ ਇੱਥੋਂ। ਸਾਨੂੰ ਪਾਣੀ ਨਹੀਂ ਪਿਆਇਆ, ਸਾਨੂੰ ਬੜਾ ਖੁਸ਼ੀ ਹੋਈ ਕਿ ਕਮ ਸੇ ਕਮ ਇਹੀ ਹਾਲ ਰਹਿਣਾ। ਮੈਂ ਇੱਕ ਆਪੋਜੀਸ਼ਨ ਦੇ ਖਿਲਾਫ ਛੱਡੋ, ਇੱਕ ਕੋ ਕੰਟੈਸਟੈਂਟ ਅਗਰ ਘਰੇ ਆ ਜਾਵੇ ਨਾ, ਮੈਂ ਤਾਂ ਰੋਟੀ ਵੀ ਖਵਾਊਂਗਾ, ਪ੍ਰਸ਼ਾਦਾ ਖਿਲਾਊਂਗਾ, ਚਾਹ ਪਾਣੀ ਹਰ ਚੀਜ਼ ਖਵਾਊਂਗਾ। ਪਰ ਇਹਨਾਂ ਨੂੰ ਮੈਂ ਹੁਣ ਫਤਿਹ ਬੁਲਾ ਕੇ ਚੱਲਿਆ।
ਘੁੰਮਣ ਸਾਹਿਬ, ਗਰਮੀ ਇੰਨੀ ਜ਼ਿਆਦਾ ਵਾ, ਕਿਤੇ ਨਾ ਕਿਤੇ ਛਬੀਲਾਂ ਲੱਗਦੀਆਂ।
ਗੱਲ ਏਦਾਂ ਹੈ, ਉਹ ਤਾਂ ਮੈਂ ਦਿਲੋਂ ਹੁੰਦਾ ਵਾ। ਇਹਨਾਂ ਦਿਲ ਹੀ ਕਿੱਥੇ ਆ, ਮੈਨੂੰ ਪਤਾ ਹੀ ਆ, ਆਪਾਂ ਨੂੰ ਛੱਡੋ। ਚਲੋ, ਬਹੁਤ ਬਹੁਤ ਸ਼ੁਕਰੀਆ।